ਜੁਗਿਆਲ ਦੇ ਪਿਛਲੇ ਤਿੰਨ ਟਰਮ ਤੋਂ ਸਰਪੰਚ ਤੇ ਮੌਜੂਦਾ ਸਰਪੰਚ ਪ੍ਰਵੀਨ ਕੁਮਾਰ ਜੀ, ਜਿਨ੍ਹਾਂ ਨੇ ਅੱਜ ਕਾਂਗਰਸ ਦਾ ਦਾਮਨ ਛੱਡ ਕੇ ਸਾਡੀ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਹੈ।
ਕੋਈ ਵੀਡੀਓ ਵਾਇਰਲ ਹੋਈਆਂ ਕਿ ਕੋਈ ਕਾਂਗਰਸ ਦੇ ਸਰਪੰਚ ਉਧਰ ਚਲੇ ਗਏ ਆ, ਇਹ ਸਰਪੰਚ ਹਸਬੈਂਡ, ਇਹਨਾਂ ਦੇ ਵਾਈਫ ਸਰਪੰਚ ਆ। ਤੇ ਚਲੋ ਮਹਿਸੂਸ ਹੋਇਆ ਕਿ ਜਦੋਂ ਅਹ, ਕਿਸੇ ਸਰੀਰ ਦਾ ਅੰਗ ਕੋਈ ਕੱਟਿਆ ਜਾਂਦਾ ਤੇ ਮਹਿਸੂਸ ਹੁੰਦਾ, ਮੈਨੂੰ ਵੀ ਹੋਇਆ।
ਸਾਡੀ ਪਾਰਟੀ ਦੀ ਰਣਨੀਤੀ ਨੂੰ ਵੇਖ ਕੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਸੀਐਮ ਸਰਦਾਰ ਭਗਵੰਤ ਮਾਨ ਜੀ, ਉਹਨਾਂ ਦੀ ਕਾਰਗੁਜ਼ਾਰੀ ਦੇਖ ਕੇ ਤੇ ਉਹਨਾਂ ਦੇ ਲੋਕਪ੍ਰਿਯਤਾ ਦੇਖ ਕੇ ਅੱਜ ਪ੍ਰਵੀਨ ਕੁਮਾਰ ਜੀ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਕੀਤੀ ਹੈ। ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਹਿਊਮਿਲੇਸ਼ਨ ਹੋਈ ਉੱਥੇ ਪਿੰਡ ਦੇ ਵਿੱਚ ਜਾ ਕੇ, ਲੋਕਾਂ ਨੇ ਕਿਹਾ ਕਿ ਤੂੰ ਗਲਤ ਕੀਤਾ। ਸੋ ਇਹ ਦੁਬਾਰਾ ਆਪਣੇ ਪਰਿਵਾਰ 'ਚ ਆ ਗਏ। ਕੋਈ ਏਡੀ ਲੰਬੀ ਚੌੜੀ ਗੱਲ ਤੇ ਹੈ ਨਹੀਂ ਸੀ। ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਆਪਣੇ ਘਰ ਆ ਜਾਏ ਤੇ ਉਹ ਕੋਈ ਪਰਿਵਾਰ ਦਾ ਇਹ ਥੋੜੀ ਕਿ ਉਹ ਸਦੱਸਿਆ ਨਹੀਂ ਰਿਹਾ।
ਜਿਹਦਾ ਸਰ ਮੈਨੂੰ ਵੀ ਮਜਬੂਰੀ 'ਚ ਮਜਬੂਰੀ ਕਰਤਾ ਸੀਗਾ ਕਿ ਇੱਥੇ ਆ, ਇੱਥੇ ਆ। ਮੈਂ ਗਿਆ ਉੱਥੇ, ਉਹਨਾਂ ਮੈਨੂੰ ਸਰੋਪਾ ਪਵਾਤਾ।
ਅੱਜ ਸਾਡੇ ਨਾਲ ਜੁਗਿਆਲ ਦੇ ਪਿਛਲੇ ਤਿੰਨ ਟਰਮ ਤੋਂ ਸਰਪੰਚ ਤੇ ਮੌਜੂਦਾ ਸਰਪੰਚ ਪ੍ਰਵੀਨ ਕੁਮਾਰ ਜੀ, ਜਿਨ੍ਹਾਂ ਨੇ ਅੱਜ ਕਾਂਗਰਸ ਦਾ ਦਾਮਨ ਛੱਡ ਕੇ ਸਾਡੀ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਹੈ ਤੇ ਪੂਰਾ ਆਸ਼ਵਾਸਨ ਦਿਵਾਇਆ ਆ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਜੁਗਿਆਲ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਭਰਪੂਰ ਵੋਟਾਂ ਜਿਹੜੀਆਂ ਨੇ ਉਹ ਮਿਲਣ ਜਾ ਰਹੀਆਂ ਨੇ। ਸਾਡੀ ਪਾਰਟੀ ਦੀ ਰਣਨੀਤੀ ਨੂੰ ਵੇਖ ਕੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਸੀਐਮ ਸਰਦਾਰ ਭਗਵੰਤ ਮਾਨ ਜੀ, ਉਹਨਾਂ ਦੀ ਕਾਰਗੁਜ਼ਾਰੀ ਦੇਖ ਕੇ ਤੇ ਉਹਨਾਂ ਦੇ ਲੋਕਪ੍ਰਿਯਤਾ ਦੇਖ ਕੇ ਅੱਜ ਪ੍ਰਵੀਨ ਕੁਮਾਰ ਜੀ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਕੀਤੀ ਹੈ। ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਉਸ ਦੇ ਨਾਲ ਨਾਲ ਇਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ welcome ਕਰਦਾ ਹਾਂ।
ਕੱਲ ਪਰਸੋਂ ਦੀ ਗੱਲ ਹੈ ਜੀ, ਮੇਰੀ ਨੌਲੇਜ 'ਚ ਜਦੋਂ ਆਇਆ ਕੋਈ ਵੀਡੀਓ ਵਾਇਰਲ ਹੋਈਆਂ ਕਿ ਕੋਈ ਕਾਂਗਰਸ ਦੇ ਸਰਪੰਚ ਉਧਰ ਚਲੇ ਗਏ ਆ, ਇਹ ਸਰਪੰਚ ਹਸਬੈਂਡ, ਇਹਨਾਂ ਦੇ ਵਾਈਫ ਸਰਪੰਚ ਆ। ਤੇ ਚਲੋ ਮਹਿਸੂਸ ਹੋਇਆ ਕਿ ਜਦੋਂ ਅਹ, ਕਿਸੇ ਸਰੀਰ ਦਾ ਅੰਗ ਕੋਈ ਕੱਟਿਆ ਜਾਂਦਾ ਤੇ ਮਹਿਸੂਸ ਹੁੰਦਾ, ਮੈਨੂੰ ਵੀ ਹੋਇਆ। ਪਰ ਚਲੋ ਅਹ, ਆਪਣੇ ਦਿਲ ਨਾਲ ਵਿਚਾਰ ਕੀਤਾ ਕਿ ਠੀਕ ਹੈ, ਆਵਾਜਾਈ ਦੇ ਮੇਲੇ ਆ, ਕੋਈ ਆ ਰਿਹਾ, ਕੋਈ ਜਾ ਰਿਹਾ, ਪਰ ਥੋੜਾ ਅਫਸੋਸ ਜ਼ਰੂਰ ਲੱਗਾ। ਪਰ ਇਸ ਬੰਦੇ ਦੀ ਪਿੱਠ ਸੁਣਦੀ ਹੈ ਜੀ। ਮੈਂ ਇੱਕ ਵਾਰੀ ਇਹਨਾਂ ਨੂੰ ਫੋਨ ਕੀਤਾ, ਇਹਨਾਂ ਨੇ ਕਿਹਾ ਕਿ ਮੇਰਾ ਮਨ ਆਪੇ ਬਹੁਤ ਪਰੇਸ਼ਾਨ ਹੈ ਤੇ ਮੈਂ ਤੁਹਾਨੂੰ ਕੱਲ ਮਿਲਾਂਗਾ। ਉਸ ਤੋਂ ਬਾਅਦ ਮੈਂ ਵੀ ਆਪਣੇ ਕੰਮਾਂ 'ਚ ਬਿਜ਼ੀ ਹੋ ਗਿਆ ਔਰ ਇਹ ਖੁਦ ਆਏ, ਆ ਕੇ ਇਹਨਾਂ ਨੇ ਕਿਹਾ ਕਿ ਮੈਨੂੰ ਦੁਬਾਰਾ ਆਪਣੇ ਪਰਿਵਾਰ ਦੇ ਵਿੱਚ ਸ਼ਾਮਲ ਕੀਤਾ ਜਾਏ, ਕਿਉਂਕਿ ਮੇਰੇ ਪਿੰਡ ਦੇ ਮੈਨੂੰ ਬਹੁਤ ਹਿਊਮਿਲੇਸ਼ਨ ਹੋਈ ਉੱਥੇ ਪਿੰਡ ਦੇ ਵਿੱਚ ਜਾ ਕੇ, ਲੋਕਾਂ ਨੇ ਕਿਹਾ ਕਿ ਤੂੰ ਗਲਤ ਕੀਤਾ। ਸੋ ਇਹ ਦੁਬਾਰਾ ਆਪਣੇ ਪਰਿਵਾਰ 'ਚ ਆ ਗਏ। ਕੋਈ ਏਡੀ ਲੰਬੀ ਚੌੜੀ ਗੱਲ ਤੇ ਹੈ ਨਹੀਂ ਸੀ। ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਆਪਣੇ ਘਰ ਆ ਜਾਏ ਤੇ ਉਹ ਕੋਈ ਪਰਿਵਾਰ ਦਾ ਇਹ ਥੋੜੀ ਕਿ ਉਹ ਸਦੱਸਿਆ ਨਹੀਂ ਰਿਹਾ। ਇਹ ਸਾਡੇ ਭਰਾ ਆ ਛੋਟੇ, ਪਾਰਟੀ ਲਈ ਕੰਮ ਕਰ ਰਹੇ ਔਰ ਕਰਨਗੇ। ਇਹਨਾਂ ਨਾਲ ਜਿਹੜੇ ਸਾਡੇ ਕੈਂਡੀਡੇਟ ਆ ਉੱਥੋਂ, ਉਹਨਾਂ ਦੇ ਹਸਬੰਡ ਵੀ ਨਾਲ ਖੜੇ ਜਨਕਰਾਜ ਜੀ, ਤੇ ਮੈਂ ਇਹਨਾਂ ਦਾ ਵੀ ਧੰਨਵਾਦ ਕਰਨਾ ਕਿ ਇਹ ਨਾਲ ਆਏ ਆ ਔਰ ਇਹਨਾਂ ਨੇ ਆਸ਼ਵਾਸਨ ਦਿੱਤਾ ਪ੍ਰਵੀਨ ਜੀ ਨੇ ਕਿ ਇਹ ਪੂਰੇ ਤਨਦੇਹੀ ਨਾਲ ਇਹਨਾਂ ਵਾਸਤੇ ਪ੍ਰਚਾਰ ਕਰਨਗੇ ਔਰ ਕੈਂਡੀਡੇਟ ਨੂੰ ਜਿਤਾਉਣ ਲਈ ਆਪਣਾ ਪੂਰਾ ਜ਼ੋਰ ਲਗਾਉਣਗੇ।
ਜੇਕਰ ਦੇਖ
ਨਹੀਂ ਨਹੀਂ, ਕੋਈ ਐਡੀ ਲੰਬੀ ਚੌੜੀ ਗੱਲ ਸੁਜਾਨਪੁਰ ਹਲਕੇ ਦੇ ਵਿੱਚ ਤੇ ਕੋਈ ਧੱਕਾ ਨਹੀਂ ਹੋਇਆ। ਕੋਈ ਐਡਮਿਨਿਸਟ੍ਰੇਸ਼ਨ ਨੇ ਕੋਈ ਲੰਬਾ ਚੌੜਾ ਧੱਕਾ ਨਹੀਂ ਕੀਤਾ। ਇੱਕ ਦੋ ਚਾਰ ਫਾਈਲਾਂ ਦੇ ਵਿੱਚ ਥੋੜੀ ਪ੍ਰੋਬਲਮ ਆਈ ਹੈ ਤੇ ਮੈਂ ਆਪਣਾ ਪੱਖ ਰੱਖਿਆ, ਉਹਨਾਂ ਨੇ ਆਪਣਾ ਪੱਖ ਰੱਖਿਆ, ਪਰ ਨਾ ਪ੍ਰਸ਼ਾਸਨ ਇਸ ਨੂੰ ਕਲੈਰੀਫਾਈ ਕਰ ਪਾਇਆ ਤੇ ਨਾ ਸਾਡੇ ਵੱਲੋਂ ਵੀ ਥੋੜੀ ਕਮਜ਼ੋਰੀ ਰਹਿ ਗਈ, ਕਲੈਰੀਫਾਈ ਨਹੀਂ ਕਰ ਪਾਏ, ਕਿਉਂਕਿ ਜਿਹੜੀ ਉਹ ਗਾਈਡਲਾਈਨਸ ਹੈ ਜਾਂ ਜਿਹੜੀ ਅਹ, ਜਿਹਦੇ ਵਿੱਚ ਬਾਈ ਲਾਜ਼ ਹੈ, ਉਹ ਕਲੈਰੀਫਾਈ ਨਹੀਂ ਕਰਦੇ ਕਿ ਕਿਆ ਜ਼ੋਨ ਨੂੰ ਛੱਡ ਕੇ ਦੂਸਰੇ ਜ਼ੋਨ 'ਚ ਇਲੈਕਸ਼ਨ ਲੜ ਸਕਦੇ ਆ। ਉਹਦੇ ਕਰਕੇ ਇੱਕ ਦੋ ਕੈਂਡੀਡੇਟਸ ਦਾ ਨੁਕਸਾਨ ਹੋਇਆ, ਉਹਦਾ ਅਫਸੋਸ ਵੀ ਹੈ ਕਿ ਜਾਂ ਉਹ ਪ੍ਰਸ਼ਾਸਨ ਦੀ ਗਲਤੀ ਹੈ ਜਾਂ ਸਾਡੇ ਵੱਲੋਂ ਗਲਤੀ ਰਹਿ ਗਈ। ਬਸ ਕੋਈ ਲੰਬਾ ਚੌੜਾ ਪ੍ਰਸ਼ਾਸਨ ਵੱਲੋਂ ਧੱਕਾ ਨਹੀਂ ਹੋਇਆ ਸੁਜਾਨਪੁਰ ਦੇ ਵਿੱਚ।
ਸਰ, ਮੇਰਾ ਨਾਮ ਪ੍ਰਵੀਨ ਕੁਮਾਰ, ਪਿੰਡ ਜੁਗਿਆਲ। ਜਿੱਦਾਂ ਸਰ ਮੈਨੂੰ ਵੀ ਮਜਬੂਰੀ 'ਚ ਮਜਬੂਰੀ ਕਰਤਾ ਸੀਗਾ ਕਿ ਇੱਥੇ ਆ, ਇੱਥੇ ਆ। ਮੈਂ ਗਿਆ ਉੱਥੇ, ਉਹਨਾਂ ਮੈਨੂੰ ਸਰੋਪਾ ਪਵਾਤਾ, ਪਰ ਉਹ ਸਰੋਪਾ ਪੈਣ ਨਾਲ ਜਿੱਦਾਂ ਹੀ ਗਰੁੱਪਾਂ ਦੇ ਵਿੱਚ ਫੋਟੋਆਂ ਪਈਆਂ, ਉਹ ਮੇਰੇ ਵਰਕਰ ਪਿੰਡ ਦੇ ਮਨੀਸ਼ ਜੀ, ਮੈਂਬਰ ਸਾਹਿਬ ਸਾਡੇ, ਤੇ ਜਨਕ ਜੀ, ਇਹ ਮੇਰੇ ਤੋਂ ਸਾਰੇ ਨਾਰਾਜ਼ ਹੋ ਗਏ। ਆਪਣਾ ਪਿੰਡ ਹੀ ਨਾਰਾਜ਼ ਹੋ ਗਿਆ ਸਾਰਾ। ਤੇ ਫਿਰ ਮੈਂ ਤੇ ਪਿੰਡ ਦੇਖਣਾ ਪਹਿਲੇ, ਠੀਕ ਹੈ ਨਾ? ਤੇ ਇਸ ਕਰਕੇ ਫਿਰ ਮੈਂ ਆਪਣੀ ਪਾਰਟੀ ਦੇ ਵਿੱਚ ਮੁੜ ਕੇ ਸ਼ਾਮਲ ਹੋ ਗਿਆ। ਨਹੀਂ, ਉਹਨਾਂ ਮੈਨੂੰ ਫੋਨ ਕੀਤਾ ਨਾ, ਮੈਨੂੰ ਨਹੀਂ ਸੀ ਪਤਾ ਕਿ ਮੈਨੂੰ ਕੋਈ ਪਾਰਟੀ ਜੁਆਇਨ ਕਰਾਣੀ ਹੈ। ਨਹੀਂ, ਧੋਖਾ ਤੇ ਨਹੀਂ, ਉਹਨਾਂ ਮੈਨੂੰ ਫੋਨ ਕਰਕੇ ਸੱਦਿਆ ਨਾ, ਮੈਨੂੰ ਥੋੜੀ ਪਤਾ ਕਿ ਉੱਥੇ ਬੰਦੇ ਹੈਗੇ ਆ ਇਹਨਾਂ ਦੇ।